ਤੁਸੀਂ ਦੇਖ ਰਹੇ ਹੋ SMZ news ਤੇ ਮੈਂ ਹਾਂ ਅਭਿਸ਼ੇਕ ਜਲੋਟਾ। ਤੁਹਾਨੂੰ ਦੱਸ ਦਈਏ, ਲੁਧਿਆਣਾ ਰੇਲਵੇ ਸਟੇਸ਼ਨ ਤੇ ਜਿਹੜੇ AIG Patiala ਜੋ ਰੇਲਵੇ GRP ਨੇ, ਉਹ ਪਹੁੰਚੇ ਨੇ। ਤੁਹਾਨੂੰ ਤਸਵੀਰਾਂ ਦਿਖਾ ਦਈਏ, ਚੈਕਿੰਗ ਚੱਲਦੀ ਪਈ ਹੈ। ਜੋ AIG railway ਜੋ ਕਿ ਲੁਧਿਆਣਾ ਰੇਲਵੇ ਸਟੇਸ਼ਨ ਤੇ ਪਹੁੰਚੇ ਨੇ ਅਜੇ ਮਲੂਜਾ ਜੀ, ਉਹ ਆਪ ਚੈਕਿੰਗ ਕਰਦੇ ਪਏ ਨੇ ਖੁਦ, ਨਾਲ DSP Balram Singh Rana ਤੇ SHO GRP ਤੇ SHO ਜਿਹੜੇ ਨੇ RPF, ਸਾਰੇ ਅਧਿਕਾਰੀ ਮੌਜੂਦ ਨੇ, ਸਾਰਾ ਪੁਲਿਸ ਅਮਲਾ ਨਾਲ ਮੌਜੂਦ ਹੈ। ਚੈਕਿੰਗ ਦੇ ਕਾਰਨ ਵੀ ਜਾਣ ਲਵਾਂਗੇ, ਕਿਉਂਕਿ ਬੀਤੇ ਦਿਨੀ ਲੁਧਿਆਣਾ ਰੇਲਵੇ ਸਟੇਸ਼ਨ ਤੇ ਭੰਨ ਤੋੜ ਹੋਈ ਸੀ ਤੇ ਉਸ ਤੋਂ ਬਾਅਦ ਅਲਰਟ ਤੇ ਰੱਖਿਆ ਜਾਂਦਾ ਰੇਲਵੇ ਨੂੰ ਕਿ ਹਰਦਮ ਅਲਰਟ ਤੇ ਹੈ। ਤੇ ਉਸ ਤੋਂ ਬਾਅਦ ਹੁਣ ਗੱਲਬਾਤ ਵੀ ਕਰਾਂਗੇ ਕਿ ਅਜੇ ਮਲੂਜਾ ਜੀ ਨਾਲ ਕੀ ਕਾਰਨ ਹੈ ਕਿ ਇੱਕੋ ਦਮ ਲੁਧਿਆਣਾ ਰੇਲਵੇ ਸਟੇਸ਼ਨ ਤੇ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ।
ले जाना ही पड़ेगा। मैंने ना डस्टबिन पे नहीं लगाया, मैंने बाहर लगाया। ठीक है बेटा, ठीक ठाक। ध्यान से जाना, मोबाइल और लेडीज पर्स का खास ख्याल रखना।
ਇਹ ਵੈਸੇ ਤਾਂ ਜਿਹੜੇ ਰੇਲਵੇ ਸਟੇਸ਼ਨਸ ਹੈ, ਰੇਲਵੇ ਟਰੈਕਸ ਹੈ, ਇਹਨਾਂ ਬਾਰੇ ਜਨਰਲ ਅਲਰਟ ਵੀ ਰਹਿੰਦਾ ਕਿ ਇਹਨਾਂ ਦੀ ਪੂਰੀ ਤੋਂ ਪੂਰੀ ਰੱਖਿਆ ਕੀਤੀ ਜਾਵੇ ਤਾਂ ਕਿ ਕੋਈ ਵੀ ਮਾੜਾ ਅਨਸਰ ਕੋਈ ਰੇਲਵੇ ਸਟੇਸ਼ਨ 'ਤੇ ਜਾਂ ਕੋਈ ਹੋਰ ਨੁਕਸਾਨ ਨਾ ਪਹੁੰਚਾ ਸਕੇ। ਹੁਣ ਸਪੈਸ਼ਲੀ ਅਮਰਨਾਥ ਯਾਤਰਾ ਸ਼ੁਰੂ ਹੋ ਗਈ, ਜਿਵੇਂ ਤੁਹਾਨੂੰ ਪਤਾ ਹੀ ਹੈ, ਉਸ ਸੰਬੰਧ ਦੇ ਵਿੱਚ ਸਾਰੀ ਪੁਲਿਸ, GRP ਵੀ ਸਾਰੇ ਅਲਰਟ ਹੋਏ ਹੋਏ ਹੈ। ਉਸ ਸੰਬੰਧ ਦੇ ਵਿੱਚ ਮੈਂ ਖੁਦ ਇੱਧਰ ਰਾਊਂਡ ਮਾਰਨ ਆਇਆ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਪਠਾਨਕੋਟ ਤੱਕ ਮੈਂ ਜਾਣਾ ਹੈ, ਕਿਉਂਕਿ ਜਿਹੜੇ ਮੇਨ ਸ਼ਰਧਾਲੂ ਅਮਰਨਾਥ ਨੂੰ ਜਾਂਦੇ ਹੈ, ਉਹ ਇਸ ਟ੍ਰੇਨਾਂ ਦੇ ਵਿੱਚ ਸਫ਼ਰ ਕਰਦੇ ਹੈ। ਇਸ ਲਈ ਅੱਜ ਪਹਿਲਾਂ ਮੈਂ ਲੁਧਿਆਣੇ ਆਇਆ ਅਤੇ ਉਸ ਤੋਂ ਬਾਅਦ ਪਠਾਨਕੋਟ ਤੱਕ ਜਾਣਾ ਹੈ ਤਾਂ ਕਿ ਯਾਤਰੀਆਂ ਦੀ ਸੁਰੱਖਿਆ, ਰੇਲਵੇ ਸਟੇਸ਼ਨ ਦੀ ਪ੍ਰਾਪਰਟੀ ਦੀ ਸੁਰੱਖਿਆ, ਰੇਲਵੇ ਟਰੈਕਸ ਦੀ ਸੁਰੱਖਿਆ ਇਹ ਕੀਤੀ ਜਾ ਸਕੇ।
ਸਰ, ਕਿਹੜੀ ਕਿਹੜੀ ਤਰ੍ਹਾਂ ਦੀ ਚੈਕਿੰਗ ਕੀਤੀ, ਕਿਹੜੇ ਕਿਹੜੇ ਪਲੇਟਫਾਰਮ ਤੇ, ਟ੍ਰੇਨਾਂ ਦੀ ਵੀ ਚੈਕਿੰਗ ਕੀਤੀ ਗਈ?
ਹਾਂ, ਮੈਂ ਟ੍ਰੇਨਸ ਦੇ ਵਿੱਚ ਵੀ ਪੈਸੰਜਰਸ ਦੇ ਜਿਹੜੇ ਕੋਈ ਸਮਾਨ ਹੁੰਦਾ ਉਹ ਵੀ ਚੈੱਕ ਕੀਤਾ ਹੈ। ਬਾਕੀ ਰੂਟੀਨ ਸਾਡੇ SHO ਅਤੇ DSP check ਕਰਦੇ ਰਹਿੰਦੇ ਹੈ ਅਤੇ ਰੂਟੀਨ ਦੇ ਵਿੱਚ ਇਹ ਡਿਊਟੀ ਲੱਗੀ ਹੈ। ਇੱਥੇ ਕੁਝ ਫੋਰਸ ਅਸੀਂ ਵਧਾਈ ਵੀ ਹੈ। ਆਹ ਹੋਮਗਾਰਡ ਦੇ ਲੜਕੇ ਜਿਹੜੇ ਹੁਣ ਖੜ੍ਹੇ ਸੀ, ਇਹ ਨਵੇਂ ਆਏ ਹੈ ਅਤੇ ਉਸ ਕਰਕੇ ਜ਼ਿਆਦਾ ਅਲਰਟ ਕੀਤਾ ਗਿਆ।
ਠੀਕ ਹੈ।
ਤੁਸੀਂ ਵੀ ਦੇਖ ਲਿਆ ਜਿਸ ਤਰੀਕੇ ਦੇ ਨਾਲ ਚੈਕਿੰਗ ਕੀਤੀ ਗਈ ਹੈ। ਲਗਾਤਾਰ ਚੈਕਿੰਗ ਜਾਰੀ ਹੈ। ਰੇਲ ਟ੍ਰੇਨਾਂ ਦੇ ਅੰਦਰ ਦੀ ਚੈਕਿੰਗ ਤੇ ਸਵਾਰੀਆਂ ਦੀ ਜਿਹੜੇ ਸਮਾਨ ਹੈ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਨੂੰ ਹਦਾਇਤ ਵੀ ਦਿੱਤੀ ਜਾ ਰਹੀ ਹੈ ਕਿ ਆਪਣਾ ਸਮਾਨ ਸੰਭਾਲ ਕੇ ਰੱਖਣਾ ਹੈ, ਖਾਸ ਕਰ ਮੋਬਾਈਲ ਤੇ ਲੇਡੀਜ਼ ਪਰਸ ਸੰਭਾਲ ਕੇ ਰੱਖਣੇ, ਕਿਉਂਕਿ ਨੌਸਰਬਾਜ਼ ਜਿਹੜੇ ਨੇ ਉਹ ਰੇਲਵੇ ਦੀ ਨੂੰ ਜ਼ਿਆਦਾ ਟਾਰਗੇਟ ਕਰਦੇ ਨੇ, ਕਿਉਂਕਿ ਟ੍ਰੇਨਾਂ ਦੇ ਵਿੱਚ ਆਸਾਨ ਹੋ ਜਾਂਦਾ ਹੈ, ਕਿਉਂਕਿ ਚੱਲਦੀ ਹੋਈ ਟ੍ਰੇਨ ਦੇ ਵਿੱਚੋਂ ਫੋਨ ਝਪਟਣਾ ਆਸਾਨ ਹੋ ਜਾਂਦਾ ਹੈ। ਇਸ ਕਾਰਨ ਫੋਨ ਤੇ ਪਰਸ ਨੂੰ ਜ਼ਿਆਦਾ ਉਹਨਾਂ ਨੇ ਕਿਹਾ ਕਿ ਤੁਸੀਂ ਧਿਆਨ ਨਾਲ ਰੱਖਣਾ ਹੈ। ਤੇ ਜਿਹੜੇ ਅਜੇ ਮਲੂਜਾ, ਉਹਨਾਂ ਨੇ ਦੱਸਿਆ ਕਿ ਜਿਹੜੀ ਇਹ ਚੈਕਿੰਗ ਹੈ ਉਹ ਅਮਰਨਾਥ ਯਾਤਰਾ ਨੂੰ ਲੈ ਕੇ ਕੀਤੀ ਗਈ ਹੈ, ਕਿਉਂਕਿ ਅਮਰਨਾਥ ਯਾਤਰਾ ਸ਼ੁਰੂ ਹੋ ਚੁੱਕੀ ਹੈ ਤੇ ਜਿਹੜੇ ਲੁਧਿਆਣਾ ਪਟਿਆਲਾ ਦੇ ਰੂਟ ਹੈ, ਜਲੰਧਰ ਲੁਧਿਆਣਾ ਪਟਿਆਲਾ, ਇਹ ਰੂਟ ਤੋਂ ਹੋ ਕੇ ਜ਼ਿਆਦਾਤਰ ਯਾਤਰੀ ਅਮਰਨਾਥ ਜਾਂਦੇ ਨੇ ਤੇ ਉਸ ਦੇ ਸੰਬੰਧ ਦੇ ਵਿੱਚ ਰੇਲਵੇ ਟਰੈਕ, ਟ੍ਰੇਨਾਂ ਤੇ ਹੋਰ ਜਿਹੜੀ ਜ਼ਰੂਰੀ ਜਿਹੜੇ ਗਾਈਡਲਾਈਨਸ ਉਹਨਾਂ ਨੂੰ ਪਾਲਣ ਕਰਦੇ ਹੋਏ ਇਸ ਦੀ ਚੈਕਿੰਗ ਕੀਤੀ ਗਈ ਹੈ। ਲੁਧਿਆਣਾ ਤੋਂ ਜਸਵੀਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, SMZ news, Ludhiana.